Say hello, say hello. ਸਤਿ ਸ਼੍ਰੀ ਅਕਾਲ ਬਈ।
ਸੁਖੀ ਰਹੋ ਭਾਈ, ਜਿਉਂਦੇ ਰਹੋ। ਓ ਮੇਰੇ
ਸਤਿ ਸ਼੍ਰੀ ਅਕਾਲ।
ਮਾਸੀ ਦਾ ਮੁੰਡਾ ਜੀ, ਇੰਗਲੈਂਡ ਤੋਂ ਆਇਆ।
ਐਂ ਕਦੋਂ ਕਰੀ ਜਾਂਦਾ ਫਿਰ ਇਹ?
ਇਹ ਉਧਰ ਹੀ ਜੰਮਿਆ ਪਲਿਆ ਨਾ, ਤਾਂ ਕਰਕੇ ਥੋੜੇ ਜਿਹੇ ਲੱਛਣ ਉਹਨਾਂ ਵਰਗੇ ਆ।
ਮਿਲਣਾ ਹੈ?
ਹਾਂਜੀ, ਇਹ ਸਟੱਡੀ ਕਰਨ ਆਇਆ ਇੱਥੇ, ਇਹਨੇ ਰਿਸਰਚ ਕਰਨੀ ਆ ਆਪਣੇ ਪੰਜਾਬ ਤੇ।
ਓਏ ਹੱਥ ਪੈਰ ਤੇਰਾ ਖਾਲੀ, ਮੇਰਾ ਸਾਹ ਪਾਕਾ ਨਿਕਲ ਜੂ।
ਜਾ ਅੰਦਰ ਵਗ ਜਾ, ਜਾ।
ਚੋਦਾ ਜੱਸੇ ਦਾ ਕਰਮਾਂ ਚ ਇੱਕ ਕਲੰਨ ਬੰਦਾ ਲਿਖੀ ਹੁੰਦਾ, ਪਹਿਲਾਂ ਇੱਕ ਉਹ ਤੀ, ਇੱਕ ਹੋਰ ਆ ਗਿਆ।
ਹੁਣ
ਆ ਗਿਆ।